ਸਾਹਿਬ ਦੇ। ਅੱਖੀਆਂ ਪ੍ਰੇਮ ਦੀਆਂ ਲੱਗੀਆਂ ਨੀ ਮਾਂ ਨਾਲ ਰਾਜਾ ਸਾਹਿਬ ਦੇ। ਅੱਖੀਆਂ ਪ੍ਰੇਮ ਦੀਆਂ ਲੱਗੀਆਂ ਨੀ ਮਾਂ ਨਾਲ ਰਾਜਾ ਸਾਹਿਬ ਦੇ। ਨਾਲ ਰਾਜਾ ਸਾਹਿਬ ਦੇ ਜੀ, ਨਾਲ ਰਾਜਾ ਸਾਹਿਬ ਦੇ। ਨਾਲ ਰਾਜਾ ਸਾਹਿਬ ਦੇ ਜੀ, ਨਾਲ ਰਾਜਾ ਸਾਹਿਬ ਦੇ। ਅੱਖੀਆਂ ਪ੍ਰੇਮ ਦੀਆਂ ਲੱਗੀਆਂ ਨੀ ਮਾਂ ਨਾਲ ਰਾਜਾ ਸਾਹਿਬ ਦੇ। ਰਾਜਾ ਮੇਰਾ ਮੇਰਾ ਕਰੀਦਾ, ਰਾਜਾ ਮੇਰਾ ਮੇਰਾ ਕਰੀਦਾ।
ਸ਼ਹੀਦ ਭਗਤ ਸਿੰਘ ਜੀ ਦੇ ਨਗਰ ਦੇ ਵਿੱਚ ਵਸਿਆ ਹੋਇਆ ਬਲਾਕ ਬੰਗਾ ਸ਼ਹਿਰ। ਬੰਗਾ ਸ਼ਹਿਰ ਦੀਆਂ ਆਪ ਜੀ ਨੂੰ ਤਸਵੀਰਾਂ ਦੇ ਨਾਲ ਨਾਲ ਰਾਜਾ ਸਾਹਿਬ ਜੀ ਦੇ ਦਰਸ਼ਨ ਕਰਵਾਉਂਦੇ ਪਏ ਹਾਂ। ਬੰਗਿਆਂ ਸ਼ਹਿਰ ਦੇ ਨਾਲ ਗੁਣਾਚੌਰ, ਗੁਣਾਚੌਰ ਦੇ ਨਾਲ ਹੀ ਇਹ ਦਰਬਾਰ ਰਾਜਾ ਸਾਹਿਬ ਜੀ ਨੂੰ ਪਿਆਰ ਕਰਨ ਵਾਲੀਆਂ ਸੰਗਤਾਂ ਆਪ ਵੇਖਦੇ ਪਏ ਹੋ। ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਵੀ ਸੰਗਤਾਂ ਇਸ ਦਰਬਾਰ ਤੇ ਨਤਮਸਤਕ ਹੋਣ ਦੇ ਲਈ ਪਹੁੰਚਦੀਆਂ ਹਨ। ਸ਼ਰਧਾਵਾਨ ਭਰਾ, ਭੈਣਾਂ, ਬਜ਼ੁਰਗ, ਮਾਤਾਵਾਂ, ਤੁਸੀਂ ਇੱਥੇ ਵੇਖਦੇ ਹੋ ਕਿ ਠਾਠਾਂ ਮਾਰਦਾ ਇਕੱਠ ਰਾਜਾ ਸਾਹਿਬ ਜੀ ਨੂੰ ਪਿਆਰ ਕਰਨ ਵਾਲਿਆਂ ਦਾ ਪਹੁੰਚਦਾ। ਇਹ ਨੌਜਵਾਨ ਵੀਰ ਵੇਖਦੇ ਹੋ, ਬਜ਼ੁਰਗ ਹੈ, ਮਾਤਾਵਾਂ ਆ, ਭੈਣਾਂ ਆ। ਤਕਰੀਬਨ 2 ਕੁ ਵਜੇ ਤੋਂ ਪਿੰਡਾਂ ਦੇ ਵਿੱਚੋਂ ਗੱਡੀਆਂ ਦੇ ਵਿੱਚ, ਟਰਾਲੀਆਂ ਦੇ ਵਿੱਚ, ਮੋਟਰਸਾਈਕਲ, ਸਕੂਟਰ, ਸਕੂਟਰਾਂ ਦੇ ਉੱਪਰ ਰਾਜਾ ਸਾਹਿਬ ਦੇ ਦਰਬਾਰ ਨੂੰ ਜਾਣ ਵਾਲੇ ਹਰ ਰਸਤੇ ਦੇ ਉੱਪਰ 50-50, 60-60 ਬੰਦੇ ਰਾਤ ਨੂੰ 2 ਵਜੇ ਤੋਂ ਬਾਅਦ ਅਕਸਰ ਹੀ ਰੋਡਾਂ ਦੇ ਉੱਪਰ ਨਜ਼ਰ ਆਉਂਦੇ ਨੇ। ਰਾਜਾ ਸਾਹਿਬ ਜੀ ਨੂੰ ਪਿਆਰ ਕਰਨ ਵਾਲੇ ਇਸ ਮੇਲੇ ਦੀ ਤਾਂਘ ਦੇ ਵਿੱਚ ਰਹਿੰਦੇ ਨੇ ਕਿ ਕਿਹੜਾ ਸਾਲ ਤੇ ਕਿਹੜਾ ਸਮਾਂ ਤੇ ਕਿਹੜੀ ਘੜੀ ਆਵੇਗੀ ਜਦੋਂ ਇਸ ਦਰਬਾਰ ਦੇ ਵਿੱਚ ਨਤਮਸਤਕ ਹੋਵਾਂਗੇ। ਰਾਜਾ ਸਾਹਿਬ ਜੀ ਨੂੰ ਪਿਆਰ ਕਰਨ ਵਾਲੀਆਂ ਇਹ ਸੰਗਤਾਂ, ਠਾਠਾਂ ਮਾਰਦਾ ਇਕੱਠ ਵੱਡੇ ਪੱਧਰ ਦੇ ਉੱਪਰ ਵੇਖਦੇ ਹੋ। ਇਹ ਭੈਣਾਂ ਪਹੁੰਚੀਆਂ ਨੇ, ਵੀਰ ਪਹੁੰਚੇ ਐ, ਮਾਤਾਵਾਂ ਪਹੁੰਚੀਆਂ, ਛੋਟੇ ਛੋਟੇ ਬੱਚੇ ਭੈਣਾਂ ਲੈ ਕੇ ਆ ਰਹੀਆਂ ਹਨ। ਗੁਰੂ ਘਰ ਦੀਆਂ, ਰਾਜਾ ਸਾਹਿਬ ਜੀ ਦੇ ਦਰਬਾਰ ਦੀਆਂ ਖੁਸ਼ੀਆਂ ਨੂੰ ਪ੍ਰਾਪਤ ਕਰਨ ਦੇ ਲਈ ਇੱਥੇ ਸੰਗਤਾਂ ਪਹੁੰਚਦੀਆਂ ਹਨ। ਸੰਗਤਾਂ ਪਿਆਰ ਕਰਨ ਵਾਲੀਆਂ, ਰਾਜਾ ਸਾਹਿਬ ਜੀ ਨੂੰ ਪਿਆਰ ਕਰਨ ਵਾਲੀਆਂ ਇਹਨਾਂ ਸੰਗਤਾਂ ਨੂੰ ਵੇਖਦੇ ਹੋ। ਤਕਰੀਬਨ 2 ਵਜੇ ਤੋਂ ਲਗਭਗ ਸੰਗਤਾਂ ਇੱਥੇ ਪਹੁੰਚਣੀਆਂ ਤਿਆਰ ਹੋ ਜਾਂਦੀਆਂ ਹਨ। ਇਹ ਸਾਰਾ ਹੀ ਰੇਂਜ ਪ੍ਰਬੰਧਕਾਂ ਦੇ ਵੱਲੋਂ ਵੱਡੇ ਪੱਧਰ ਦੇ ਉੱਪਰ ਕੀਤਾ ਜਾਂਦਾ। ਵੱਡੀ ਵਿਸ਼ੇਸ਼ਤਾ ਵਾਲੀ ਗੱਲ ਇਹ ਹੈਗੀ ਕਿ ਨੌਜਵਾਨ ਇੱਥੇ ਵੱਡੇ ਪੱਧਰ ਦੇ ਉੱਪਰ ਪਹਿਲੇ ਦਿਨ ਤੋਂ ਹੀ ਇੱਥੇ ਹਾਜ਼ਰੀ ਲਗਵਾਉਣ ਦੇ ਲਈ ਪਹੁੰਚਦੇ ਹਨ।
ਚਰਨੀ ਗੁਰਾਂ ਦੇ ਚਰਨੀ, ਗੁਰਾਂ ਦੇ ਚਰਨੀ, ਗੁਰਾਂ ਦੇ ਚਰਨੀ,
ਗੁਰਾਂ ਦੇ ਚਰਨੀ, ਗੁਰਾਂ ਦੇ ਚਰਨੀ।
ਤੱਤੀ ਵਾਓ ਨਾ ਲੱਗਦੀ ਜੀ, ਤੱਤੀ ਵਾਓ ਨਾ ਲੱਗਦੀ ਜੀ, ਗੁਰਾਂ ਦੇ ਚਰਨੀ, ਗੁਰਾਂ ਦੇ ਚਰਨੀ।
ਤੱਤੀ ਵਾਓ ਨਾ ਲੱਗਦੀ ਜੀ, ਗੁਰਾਂ ਦੇ ਚਰਨੀ, ਗੁਰਾਂ ਦੇ ਚਰਨੀ। ਤੱਤੀ ਵਾਓ ਨਾ ਲੱਗਦੀ ਜੀ, ਗੁਰਾਂ ਦੇ ਚਰਨੀ, ਗੁਰਾਂ ਦੇ ਚਰਨੀ।
ਇਹ ਗੱਲ ਬੰਦਿਆ ਸੱਚੀ ਜਾਣੀ, ਇਹ ਗੱਲ ਬੰਦਿਆ ਸੱਚੀ ਜਾਣੀ,
ਇਹ ਗੱਲ ਬੰਦਿਆ ਸੱਚੀ ਜਾਣੀ, ਇਹ ਗੱਲ ਬੰਦਿਆ ਸੱਚੀ ਜਾਣੀ।
ਦੁੱਖਾਂ ਦਾ ਕਰਦੀ ਬਾਣੀ, ਦੁੱਖਾਂ ਦਾ ਕਰਦੀ ਬਾਣੀ,
ਦੁੱਖਾਂ ਦਾ ਕਰਦੀ ਬਾਣੀ, ਨਾਟ ਦੁੱਖਾਂ ਦਾ ਕਰਦੀ ਬਾਣੀ।